ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਵੀਰ ਜੀ, ਅੱਜ ਦੀ ਵੀਡੀਓ ਵਿੱਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਚਾਰ ਝੋਟੀਆਂ, ਤਿੰਨ ਸੂਈਆਂ ਤੇ ਇੱਕ ਗੱਭਣ, ਚੰਗੀਆਂ ਸਾਫ ਸੁਥਰੇ ਲੇਵੇ ਤੇ ਦੁੱਧ ਵਾਲੀਆਂ ਝੋਟੀਆਂ। ਹਾਂਜੀ, ਤੇ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਆਪਣਾ ਨਾਮ ਹੈਗਾ ਜਸਕਰਨ ਸਿੰਘ, ਪਿੰਡ =ਮਹਿਮਦਪੁਰਾ, ਤਹਿਸੀਲ =ਅਜਨਾਲਾ ਤੇ ਜ਼ਿਲ੍ਹਾ =ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ 9592800635। ਤੇ ਵੀਰ ਜੀ ਵਿਖਾਉਂਦੇ ਹਾਂ ਆਪਾਂ ਤੁਹਾਨੂੰ ਝੋਟੀ ਆ ਪਹਿਲੇ ਨੰਬਰ ਤੇ। ਸੂਈ ਸਵਾਈ ਵੀਰ ਜੀ ਝੋਟੀ ਜੇ, ਲੋਹੀ ਝੋਟੀ ਆ ਤੇ ਝੋਟੀ ਥੱਲੇ 10 ਕਿਲੋ ਦੁੱਧ ਤਿਆਰ ਜੇ। ਚੰਗੇ ਥਣ ਲੇਵੇ ਦੀ ਮਾਲਕ ਆ ਤੇ ਮਗਰ ਇਹਦੇ ਝੋਟੀ ਦੇ ਕੱਟੀ ਜੇ। ਹਾਂਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਣੇ ਆ, ਤੋਰ ਕੇ ਵਿਖਾਉਣਾ ਆ। ਖੋਲੋ ਮਾੜੀ। ਚੰਗਾ ਵੀਰ ਜੀ ਥਣ ਥੁਣ ਲੱਗਾ ਆ ਵਿਰਲਾਂ ਤੇ ਝੋਟੀ ਤੇ। ਕੱਦ ਵਜਨ ਵੀ ਝੋਟੀ ਦਾ ਹੈ ਵੀ ਸੋਹਣੀ ਆ। ਤੇ ਵੇਖੋ ਵੀਰ ਜੀ, ਚੈੱਕ ਕਰੋ ਝੋਟੀ। ਇਹ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। 10 ਕਿਲੋ ਵੀਰ ਜੀ ਝੋਟੀ ਥੱਲੇ ਦੁੱਧ ਤਿਆਰ ਹੋਊਗਾ ਤੇ ਕੋਈ ਵੀਰ ਭਰਾ ਸੰਭੂਗਾ। ਲੈ ਆਓ, ਲੈ ਆਓ। ਦੇਖੋ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਬਹੁਤ ਹੀ ਸ਼ਾਨਦਾਰ ਲੇਵੇ ਦੀ ਮਾਲਕ ਆ ਝੋਟੀ। ਦੂਜਾ ਸੂਆ ਵੀਰ ਜੀ ਸੂਈ ਆ। ਹਾਂਜੀ, ਤੇ ਦੁੱਧ ਵੀ ਝੋਟੀ ਥੱਲੇ 10 ਕਿਲੋ ਤਿਆਰ ਆ ਤੇ ਆਹ ਪਿੱਛੇ ਇਹਦੀ ਕੱਟੀ ਆ। ਕੋਈ 8-10 ਦਿਨਾਂ ਦਾ ਸੂਆ ਹੋਊਗਾ ਇਹਦਾ। ਆ ਕੱਟੀ ਜੇ ਮਗਰ, ਨੀਲੀ 'ਚ ਕੱਟੀ ਆਉਂਦੀ ਆ। ਤੇ ਮੁੱਲ ਵੀਰ ਜੀ ਇਹਦਾ ਝੋਟੀ ਦਾ ਭਾਵੇਂ 80 ਕਰ ਲਓ, 85 ਕਰ ਲਓ, 75,000 ਦੀ ਵੀਰ ਜੀ ਝੋਟੀ ਦੇ ਦਾਂਗੇ। ਹਾਂ, ਤੇ ਕੋਈ ਵੀਰ ਭਰਾ ਫੋਨ ਲਾਵੇ, 75,000 ਤੋਂ ਛੋੜ ਛੱਪਾ ਕਰ ਦਾਂਗੇ। ਤੇ ਬਾਕੀ ਵੀਰ ਜੀ ਦੂਜੇ ਸੂਏ ਵਿਖਾਉਣੇ ਆ। ਇਹ ਵੀ ਤੀਜਾ ਸੂਆ ਮੈਂਹ ਸੂਈ ਜੇ, ਇਹ ਥੱਲੇ ਵੀ 10 ਕਿਲੋ ਦੁੱਧ ਤਿਆਰ ਜੇ। ਖੋਲ੍ਹ ਕੇ ਵਿਖਾਇਓ ਮਾੜਾ ਜੀ, ਖੋਲ੍ਹਿਓ। ਚੰਗੇ ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਵੀ ਚੰਗੀ ਆ, ਇਹ ਥਣ ਲੇਵੇ ਦੀ ਬਹੁਤ ਸਾਫ ਆ ਤੇ ਚੰਗੇ ਰਿਕਾਰਡ ਵਾਲੀ ਆ। ਦੁੱਧ ਇਹ ਥੱਲੇ ਵੀ 10 ਕਿਲੋ ਤਿਆਰ ਹੈਗਾ ਜੀ। ਵੇਖੋ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਬਹੁਤ ਸਾਫ ਸੁਥਰੀ। ਹਾਂਜੀ, ਮੋੜ ਲਿਓ। ਕੱਦ ਵਜਨ ਵੀ ਜੀ ਪੂਰਾ ਆ। ਫੇਸ ਕੁਆਲਿਟੀ ਵੀ ਚੈੱਕ ਕਰੋ ਮੱਝ ਦੀ। ਦੇਖੋ ਥੱਲੇ ਲੇਵੇ ਤੇ ਵੇਖੋ, ਨਾੜਾਂ ਹੀ ਨਾੜਾਂ ਦੇ ਲੇਵੇ। ਆਹ ਵੀਰ ਜੀ ਕੱਟੀ ਇਹਦੇ, ਕੱਟਾ ਇਹਦੇ ਮਗਰ। ਮੁੱਲ ਵੀਰ ਜੀ ਇਹਦਾ, ਮੱਝ ਦਾ ਮੁੱਲ ਵੀ 75,000 ਰੁਪਈਆ, ਇਹਦੀ 3000 ਛੋੜ ਕਰ ਦਾਂਗੇ ਵੀਰ ਜੀ, 72,000 ਦੀ ਦੇ ਦਾਂਗੇ ਮੱਝ। ਹਾਂਜੀ, ਤੇ ਬਾਕੀ ਤੀਜੇ ਨੰਬਰ ਤੇ ਵੀਰ ਜੀ ਵਿਖਾਉਣੇ ਆ ਇੱਕ ਬਹੁਤ ਹੀ ਸਾਫ ਸੁਥਰੀ ਪਹਿਲਣ ਝੋਟੀ ਗੱਭਣ ਤਿਆਰ। ਵੀਰ ਜੀ, ਝੋਟੀ ਸੂਆ ਪਹਿਲਾ ਸੂਣਾ, ਪਰ ਥਣ ਵੇਖੋ ਝੋਟੀ ਦਾ, ਐ ਦੋਹਰਾ ਥਣ ਲੱਗਾ ਜੇ। ਹਾਰੀ ਸਾਰੀ ਪਹਿਲਣ ਝੋਟੀ ਨੂੰ ਐਡਾ ਥਣ ਨਹੀਂ ਲੱਗਦਾ। ਅਜੇ ਘੱਟ ਤੋਂ ਘੱਟ ਵੀ ਹਫਤਾ ਝੋਟੀ ਲੈ ਜਾਊਗੀ।
ਫੇਸ ਦੀ, ਸਿੰਗਾਂ ਦੀ ਕੁਆਲਿਟੀ ਵੇਖੋ ਝੋਟੀ ਦੀ, ਬਹੁਤ ਹੀ ਸਾਫ਼ ਸੁਥਰੀ ਆ। ਸਾਂਭੀ ਕਿਸੇ ਵੀਰ ਨੇ ਚੰਗੀ ਆ ਤੇ ਰਾਜੀ ਪਲੀ ਝੋਟੀ ਉਦਾਂ। ਬਾਕੀ ਵੀਰ ਜੀ 8-10 ਦਿਨ ਲੈ ਜਾਊਗੀ, 8 ਦਿਨਾਂ 'ਚ ਚੰਗੀ ਝੋਟੀ ਤਿਆਰ ਹੋ ਜੂਗੀ। ਖੋਲਿਓ ਮਾੜੀ ਜੀ, ਖੋਲ ਕੇ ਵਿਖਾਈਏ। ਬਹੁਤੀ ਸਾਫ਼ ਤੇ ਸੁਥਰੀ ਝੋਟੀ ਆ ਤੇ ਚੰਗੀ ਲੰਬਾਈ ਵੀ, ਬੇਲ ਬੂਲ ਵੀ ਵੇਖੋ ਝੋਟੀ ਦੀ ਚੰਗੀ ਆ। ਬਾਕੀ ਵੀਰ ਜੀ ਸੂੰਦਿਆਂ ਤੱਕ ਝੋਟੀ ਚੰਗੀ ਤਿਆਰ ਹੋ ਜੂਗੀ, ਸਾਰੀ ਪਛਾਣ ਨਿਕਲੂਗੀ। ਥਣ ਬਹੁਤ ਕਮਾਲ ਦਾ ਲੱਗਾ ਝੋਟੀ ਨੂੰ, ਪਹਿਲਣ ਨੂੰ ਹਰੀ ਸਰੀ ਨੂੰ ਐਡਾ ਥਣ ਨਹੀਂ ਲੱਗਦਾ। ਥਣ ਦੋਹਰਾ ਦੋਹਰਾ ਲੱਗਾ ਇਹ ਥਣ ਝੋਟੀ ਨੂੰ। ਤੇ ਸਾਫ਼ ਸੁਥਰੀ ਝੋਟੀ ਦੇਖੋ ਜੀ, ਥਣ ਤੇ ਬਹੁਤ ਕਮਾਲ ਹੈ ਜੇ, ਸ਼ਹਿਦ ਆਉਣ ਡਿਆ ਝੋਟੀ ਦੇ ਥਣਾਂ 'ਚ। ਚੰਗੀ ਬੇਲ ਬੂਲ, ਲੰਬਾਈ ਲੰਬੂਈ ਵੀ ਝੋਟੀ ਦੀ ਚੰਗੀ ਆ। ਮੁੱਲ ਵੀਰ ਜੀ ਇਹ ਝੋਟੀ ਦਾ ਭਾਵੇਂ 85,000 ਮੰਗਾ ਲਓ, 90 ਮੰਗਾ ਲਓ, ਇਹ ਆਪਾਂ ਝੋਟੀ 80,000 ਦੀ ਦੇ ਦਾਂਗੇ ਵੀਰ ਜੀ। ਹਾਂ ਨਾ ਜੀ, 80,000 ਚੋਂ ਛੋਟ ਛੱਪਾ ਕੋਈ ਵੀਰ ਕਰ ਦਾਂਗੇ ਤੇ ਬਾਕੀ ਕੋਈ ਵੀਰ ਫੋਨ ਲਾਵੇ। ਬਾਕੀ ਵੀਰ ਜੀ ਆਪਾਂ ਚੌਥੇ ਨੰਬਰ ਤੇ ਵਿਖਾਉਣੇ ਆ ਇੱਕ ਨਾਲੇ ਢਾਲੀ ਤੇ ਨਾਲੇ ਨੀਲੀ ਦੀ, ਦੋਵੇਂ ਅੱਖਾਂ ਬਿੱਲੀਆਂ ਜੇ ਤੇ ਰਾਛ ਵੀ ਵੇਖੋ ਬੱਗੀ ਜੇ ਤੇ ਥਣ ਲੇਵੇ ਦੀ ਇਹ ਵੀ ਮੈਂਹ ਸਾਫ਼ ਆ। ਪਿੱਠ ਪੁੜਾ ਵੇਖੋ ਵੀਰ ਜੀ ਮੈਂਹ ਦਾ, ਮੈਂਹ ਘੱਟ ਤੋਂ ਘੱਟ ਅਜੇ ਤਾਂ ਮੈਂਹ ਥੱਲੇ ਹੋਊਗਾ ਦੁੱਧ 10 ਤੋਂ ਕੋਈ 11 ਕਿਲੋ ਤਿਆਰ ਤੇ ਮੈਂਹ 14-15 ਕਿਲੋ ਦੀ ਮਾਲਕ ਆ। ਬਾਕੀ ਵੀਰ ਜੀ ਆਪਾਂ ਤੁਹਾਨੂੰ ਲਾਗੋਂ ਦੀ ਇੱਕ ਮਿਲਕ ਵੈਨ ਚੈੱਕ ਕਰਾਉਣੇ ਆ। ਵੇਖੋ ਕਿੱਡੀ ਕਮਾਲ ਦੀਆਂ ਲੱਗੀਆਂ ਜੇ, ਵੇਖੋ ਥੋੜੀ ਪੈਪ ਹੀ ਲੱਗੀ ਜੇ, ਕੱਲੀ ਕੱਲੀ ਨਾੜ ਲੇਵੇ ਤੇ, ਮਗਰ ਵੀ ਲੇਵੇ ਤੇ ਵੇਖੋ ਨਾੜਾਂ ਚੈੱਕ ਕਰੋ, ਲੇਵੇ ਦੇ ਨਾੜਾਂ ਚੈੱਕ ਕਰੋ। ਖੋਲ ਕੇ ਵਿਖਾਓ ਵੀਰ ਜੀ, ਖੋਲੋ, ਖੋਲ ਕੇ ਮੈਂਹ ਵਿਖਾਉਣੇ ਆਪਾਂ ਤੁਹਾਨੂੰ ਚਲਾ ਕੇ। ਪਿੱਠ ਪੁੜੇ ਦੀ ਬਹੁਤ ਮੈਂਹ ਆ, ਥਣ ਚੱਡੇ ਦੀ ਬਹੁਤ ਕਮਾਲ ਦੀ ਮੈਂਹ ਆ। ਸੂਈ ਵੀਰ ਜੀ ਤਾਜ਼ੀ ਆ ਬਿਲਕੁਲ ਇਹ ਵੀ। ਤੁਹਾਨੂੰ ਬੱਚਾ ਵੀ ਵਿਖਾਉਣੇ ਦਾ, ਮਗਰ ਕੱਟੀ ਆ। ਤੇ ਕਰੋ ਚੈੱਕ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਲੈ ਆਓ, ਲੈ ਆਓ, ਲੈ ਆਓ, ਮੋੜ ਲਿਓ ਜੀ। ਬਹੁਤ ਕਮਾਲ ਦੀ ਮੱਝ ਦੁੱਧ ਵਾਲੀ ਆ। ਹੁਣ ਮੈਂਹ ਥੱਲੇ 11-12 ਕਿਲੋ ਵੀ ਦੁੱਧ ਹੋ ਸਕਦਾ, ਪਰ ਆਪਾਂ 10 ਕਿਲੋ ਦੱਸ ਕੇ ਦਾਂਗੇ ਜੇ ਤਾਜ਼ੀ ਆ। ਮੈਂਹ 14-15 ਕਿਲੋ ਦੁੱਧ ਵੀਰ ਜੀ ਕਰੂਗੀ ਜੇ, 14-15 ਕਿਲੋ ਮੈਂਹ ਦੁੱਧ ਬੜੇ ਅਰਮਾਨ ਨਾਲ ਭਰੂਗੀ। ਮੰਨ ਲਓ ਵੀਰ ਜੀ, ਆਹ ਵੀਰ ਜੀ ਇਹਦੀ ਕੱਟੀ ਜੇ, ਤਾਜ਼ੀ ਸੂਈ ਹੋਈ ਕੋਈ 5-6 ਦਿਨਾਂ ਦੀ, 7 ਦੀ ਕੱਟੀ ਜੇ। ਤੇ ਬਾਕੀ ਮੁੱਲ ਦੀ ਗੱਲ ਕਰੀਏ ਵੀਰ ਜੀ, ਐਡੀ ਮੈਂਹ ਦਾ ਲੱਖ ਮੰਗ ਲਈਏ ਤਾਂ ਵੀ ਮੈਂਹ ਦਾ ਮੁੱਲ ਜਾਇਜ਼ ਹੀ ਆ, ਪਰ ਆਪਾਂ ਜਾਇਜ਼ ਹੀ ਕਰਨਾ ਤੇ ਜਾਇਜ਼ ਹੀ ਦੇ ਦੇਣੀ ਆ ਮੈਂਹ। ਵੀਰ ਜੀ ਮੈਂਹ ਜਾਤ ਨਸਲ ਜਾਂ ਕਰਤੂਤ ਵਾਲੀ ਆ ਮੈਂਹ। ਇਹਦਾ ਮੁੱਲ ਵੀਰ ਜੀ ਆਪਾਂ 95 ਕਰ ਲਈਏ, ਭਾਵੇਂ 90 ਕਰ ਲਈਏ, ਇਹ ਵੀਰ ਜੀ ਹਾਂ ਨਾ ਹੀ 85,000 ਦੀ ਮੈਂਹ ਦੇ ਦਾਂਗੇ। ਬਾਕੀ ਵੀਰ ਜੀ ਫੇਰ ਤੁਹਾਨੂੰ ਲਾਗੋਂ ਦੀ ਵਿਖਾਉਣੇ ਆ। ਵੇਖੋ ਲੇਵੇ ਤੇ ਨਾੜਾਂ ਹੀ ਨਾੜਾਂ, ਵੇਖੋ, ਵੇਖੋ ਦੋਵਾਂ ਸਾਈਡਾਂ ਦੇ ਡੱਬ, ਬਹੁਤ ਹੀ ਮੈਂਹ ਕਰਤੂਤ ਵਾਲੀ ਆ। ਵੇਖੋ ਜੀ, ਚੈੱਕ ਕਰੋ। ਬਾਕੀ ਵੀਰ ਜੀ ਕੋਈ ਵੀ ਵੀਰ ਭਰਾ ਆਵੇ, ਆਪਣੀ ਮੈਂਹ ਦੀ ਤਸੱਲੀ ਕਰਕੇ ਖੜੇ ਸਾਡੇ ਕੋਲ, ਭਾਵੇਂ ਵੀਡੀਓ ਕਾਲ ਤੇ ਚਵਾਵੇ, ਮੈਂ ਚਵਾਵੇ, ਉੱਦਾਂ ਚਵਾ ਕੇ ਤਸੱਲੀ ਕਰੇ। ਤੇ ਬਾਕੀ ਵੀਰ ਜੀ ਵੀਡੀਓ ਵੇਖਣ 'ਚ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।